ਮਾਂ ਖੜੀ ਆ ਮਾਂ ਇਹਦੀ ਇਹ ਕੋਲੇ ਆ ਇਹ ਇਹਦੀ ਕੋਈ ਮਾਂ ਹੈ ਹਨਾ ਮਾਂ ਇਹਦੀ ਹੈ ਇਹ ਖਲੀ ਲੈਂਡ ਚੋਂ ਆਪਣਾ ਕੋਲ ਅੱਛਾ ਇਹ ਖਲੀ ਦੀ ਲੈਂਡ ਚੋਂ ਆਪ ਹਾਂ ਠੀਕ ਆ ਤੇ ਇਹਨੇ ਕਿੰਨਾ ਕੁ ਦੁੱਧ ਕੀਤਾ ਪਹਿਲੇ ਸੂਏ ਪੱਠ ਪੁੜਾ ਬਾਕੀ ਟੈਸਟੀ ਗਾਲਾਂ ਦਾ ਵੀ ਬਹੁਤ ਸਾਫ ਆ ਕਿਸੇ ਵਕਤੋਂ ਕੋਈ ਕਮੀ ਹੈ ਹੀ ਨਹੀਂ ਗਈ ਬਹੁਤ ਯਾਨੀ ਕਿ ਜਿਆਦਾ ਚੰਗ ਆਪ ਕਿਹੜੇ ਬੋਲਦਾਗਾ ਆਪ ਇਹ ਬਾਈ ਜੀ ਛੇਰੂ ਬੋਲਦਾ ABC ਬੈਂਕਾ ਵਾਲਿਆਂ ਦਾ ਅਸਿਆ ਜਿਹੜਾ ਸੀ ਵਾਲਿਆਂ ਦਾ ਇਹ ਇਹ ਕਿਹੜੇ ਬੋਲਦਾ ABC ਵਾਲਿਆਂ ਦੇ ਪਿਸ਼ਮਾ ਦਾ ਆ ਗਿਆ ਅਸੇ ਇਹ ਪਿਸ਼ਮਾ ਦਾ ਹਾਂ ਇਹ ਪਿਸ਼ਮਾ ਇਹ ABC ਵਾਲਿਆਂ ਦੇ ਠੀਕ ਆ ਤੇ ਹੁਣ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ 10 ਦਿਨ ਹੋ ਗਏ 10 ਦਿਨ ਹੋ ਗਏ ਕਿੰਨਾ ਕੁ ਦੁੱਧ ਧਿਆਰ ਕਰ ਗਈ ਦੁੱਧ 15 ਲੀਟਰ ਹੈਗਾ ਹੁਣ 15 ਲੀਟਰ ਬਹੁਤ ਚੰਗੀ ਆ ਵਾਕੀ ਜਿਹੜੀ ਇਹ ਮਿਲਕ ਵੇਨ ਹੁੰਦੀ ਆ ਕਹਿੰਦੇ ਹੁੰਦੇ ਆ ਦੁੱਧ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਹਨ ਉਹ ਵੀ ਬਹੁਤ ਮੋਟੀ ਆਉਂਦੀ ਆ ਤੁਹਾਨੂੰ ਦਿਸਦੀ ਹੋਣੀ ਆ ਕਿ ਆ ਕਮੀ ਇਹਦੇ ਵਿੱਚ ਵੀ ਹੈ ਨਹੀਂ ਕੋਈ ਤੇ ਫਿਰ ਉਹੋ ਜੀ ਇਹਨੇ ਬੱਚੇ ਪਾਉਣੇ ਆ ਬੈਕ ਸਾਈਡ ਤੋਂ ਦੁਬਾਰੇ ਦੇਖ ਸਕਦੇ ਤੁਹਾਨੂੰ ਆਰਡਰ ਦੀਂਦਾ ਹੋਣਾਗਾ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਢਾੜੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ तहसील रामपुरा फूल ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਤੇ ਸਾਹਮਣੇ ਜਿਹੜਾ ਤੁਸੀਂ ਕਟਾ ਦੇਖ ਰਹੇ ਹੋ ਇਹ ਵਿਕਾਊ ਆ ਤੇ ਚੰਗੇ ਰਿਕਾਰਡ ਦਾ ਮਾਂ ਵੀ ਨਾਲ ਹੀ ਖੜੀ ਹੈਗੀ ਤੇ ਆਪ ਵੀ ਇਹ ਚੰਗੇ ਸੀਮਨ ਦਾਗਾ ਤੇ ਬਾਕੀ ਜੋ ਉਮਰ ਆ ਜਾਂ ਹੋਰ ਸਾਰੀ ਡਿਟੇਲ ਆ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਕੋਸ਼ਿਸ਼ ਕਰਾਂਗੇ ਆਪਾਂ ਤੋਰ ਕੇ ਦਿਖਾਉਣ ਦੀ ਕਿਉਂਕਿ ਥੋੜਾ ਜਾਂ ਐ ਲੱਗਦਾ ਜਿਵੇਂ ਪਸ਼ੂ ਡਰਦੇ ਹੁੰਦੇ ਆਗੇ ਤੇ ਓਪਰੇ ਬੰਦੇ ਤੋਂ ਹੋ ਜਾਂਦਾ ਕਿ ਇਹ ਰਿਡਕਟਰ ਦਾ ਹੋ ਜਾਂਦਾਗਾ ਤੇ ਕੋਸ਼ਿਸ਼ ਜ਼ਰੂਰ ਕਰਾਂਗੇ ਤੁਹਾਨੂੰ ਤੋਰ ਕੇ ਦਿਖਾਉਂਦੀ ਤੇ ਹੈ ਬਹੁਤ ਕੱਟਾ ਚੰਗਾ ਹੈਗਾ ਬਾਡੀ ਬਾਂਤਰ ਦਾ ਹੀ ਬਹੁਤ ਚੰਗਾ ਹੈਗਾ ਤੇ ਬਾਕੀ ਡਿਟੇਲ ਆਪਾਂ ਸਾਰੀ ਬਾਅਦ ਤੋ ਲਾਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ ਤੇ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਆਮ ਹੀ ਘਰੇ ਜਿਵੇਂ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ ਦੁੱਧ ਵਾਸਤੇ ਉਦਾਂ ਹੀ ਪਸ਼ੂ ਰੱਖੇ ਹੋਏ ਆਗੇ ਦੇਖ ਸਕਦੇ ਹੋ ਤੁਸੀਂ ਦੋ ਕਿਧਰ ਗਾਈਆਂ ਖੜੀਆਂਆਂ ਗਈਆਂ ਤੇ ਬਸ ਚਾਰਕ ਪਸ਼ੂ ਆਗੇ ਤੇ ਕੰਟੈਕਟ ਤੁਸੀਂ ਕਰ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਜੀ ਨੂੰ ਵੀ ਪਸੰਦ ਆਉਂਦਾ ਤੇ ਤੁਸੀਂ ਬਰੀਡਿੰਗ ਲਈ ਵੀ ਰੱਖ ਸਕਦੇ ਹੋ ਤੇ ਜਿਸ ਤਰ੍ਹਾਂ ਵੀ ਤੁਹਾਨੂੰ ਲੋੜ ਆ ਤੇ ਤੁਸੀਂ ਕਟਾ ਖਰੀਦ ਸਕਦੇ ਹੋ ਕਟਾ ਬਹੁਤ ਵਧੀਆ ਹੈਗਾ ਤੇ ਆਜੋ ਆਪਾਂ ਥੋੜਾ ਜਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੀ ਹੈ ਤੇ ਡਿਟੇਲ ਲੈ ਕੇ ਦੰਨੀ ਹੈ ਤੇ ਤੁਸੀਂ ਅਜੀ ਤਸੱਲੀ ਕਰਕੇ ਖਰੀਦ ਸਕਦੇ ਹੋ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਆਪਣਾ ਨਾਮ ਦੱਸਿਓ ਗੁਪਿੰਦਰ ਸਿੰਘ ਜੀ ਠੀਕ ਆ ਪਿੰਡ ਆਦਮਪੁਰਾ ਜ਼ਿਲ੍ਹਾ ਬਟਿੰਡਾ ਤੇ ਤਹਿਸੀਲ ਫੂਰ ਪੈਂਦੀ ਆਪਾਂ ਨੂੰ ਠੀਕ ਆ ਤੇ ਭਾਈ ਜਿਹੜਾ ਆਪਾਂ ਇਹ ਕਟਾ ਵੇਚਣ ਲੱਗੇ ਆਂਗੇ ਹਾਂਜੀ ਇਹਦੀ ਕੀ ਡਿਟੇਲ ਆਗੀ ਇਹ ਆਪ ਕਿਹੜੇ ਬੋਲਦਾਗਾ ਆਪ ਇਹ ਭਾਈ ਜੀ ਛੇਰੂ ਬੋਲਦਾ ABC ਬੈਂਕ ਵਾਲਿਆਂ ਦਾ ਅਸਿਆ ਜਿਹੜਾ ABC ਮਨ ਬੈਂਕ ਆਂਧਰਾ ਵਾਲਿਆਂ ਕੋਲੇ ਆ ਆਂਧਰਾ ਵਾਲਿਆਂ ਦਾ ਉਹਦਾ ਇਹਨੂੰ ਛੇਰੂ ਬੋਲਦਾ ਹੈ ਨਾ ਛੇਰੂ ਦੇ ਨਾਮ ਹੈ ਜੀ ਅਸੀਂ ਉਹਨੂੰ ਜਾਣਦੇ ਆਂ ਜੱਜ ਅਸੀਂ ਇਹਦਾ ਵੀ ਛੇਰੂ ਹੀ ਧਰਤਾ ਛੇਰੂ ਹੀ ਧਰਤਾ ਠੀਕ ਹੈ ਇਹਨੂੰ ਵੀ ਛੇਰੂ ਹੀ ਕਹਿ ਦਿੰਨੇ ਆਂ ਹਾਂ ਠੀਕ ਆ ਤੇ ਉਮਰ ਇਹਦੀ ਕਿੰਨੀ ਹੋਊਗੀ? ওভার ਬਾਈ ਇਹਦੀ ਨਵੰਬਰ 25 ਨੂੰ 2 ਸਾਲ ਦਾ ਹੈ। 25 ਨਵੰਬਰ ਨੂੰ 2 ਸਾਲ ਦਾ ਹੋ ਜਾਊਗਾ। ਹੋ ਜਾਣਾ ਪੂਰਾ ਦੋ ਨੇ ਹਾਂ। ਠੀਕ ਆ। ਤੇ ਹੈ ਇਹ ਪਹਿਲੇ ਸੂਏ ਦਾ ਹੀ ਆ? ਹਾਂ ਪਹਿਲੇ ਦਾ। ਠੀਕ ਆ ਤੇ ਮਾਂ ਥੜੀ ਆ। ਮਾਂ ਇਹਦੀ ਇਹ ਕੋਲੇ ਆ। ਇਹ ਇਹਦੀ ਕੋਈ ਮਾਂ ਹੈ ਨਾ? ਹਾਂ ਇਹਦੀ ਆ। ਇਹ ਖਲੀ ਲਾਈਨ ਚੋਂ ਆਪਣਾ ਕੋਲ। ਅੱਛਾ ਇਹ ਖਲੀ ਦੀ ਲਾਈਨ ਚੋਂ ਆਪ ਆ। ਹਾਂ। ਠੀਕ ਆ। ਤੇ ਇਹਨੇ ਕਿੰਨਾ ਕੁ ਦੁੱਧ ਕੀਤਾ ਪਹਿਲੇ ਸੂਏ? ਇਹਨੇ ਪਹਿਲੇ ਸੂਏ 14 ਦਿੱਤਾ ਬਾਈ ਪੂਰਾ। ਜੇ ਪਹਿਲੇ ਸੂਏ 14 ਲੀਟਰ ਦੇ ਤਾ ਸੀਗਾ। ਤਾਂ ਪਹਿਲੇ ਸੂਏ ਦਿੱਤਾ। ਠੀਕ ਆ ਤੇ ਫਿਰ ਤਾਂ ਮਤਲਬ ਕਿ ਚੰਗੀ ਲੈਣੀ ਆ ਹਨਾ ਵੀ ਪਹਿਲੇ ਸੂਏ ਦੁੱਧ ਵੀ ਚੰਗਾ ਕੱਢਦਾ ਹਨਾ। ਹਾਂ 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 ਵਧੀਆ। ਥਣ ਬਾਕੀ ਥਣ ਵਗੈਰਾ ਵਧੀਆ ਖੁੱਲੇ ਆ। ਠੀਕ ਆ ਤੇ ਉਹ ਦੁੱਧ ਕਿਵੇਂ ਲੰਮਾ ਸਮਾਂ ਦਿੰਦੀ ਆ? ਲੰਮਾ ਟਾਈਮ ਦਿੰਦੀ ਆ। ਹੁਣ ਦਾ ਇਹ ਦੂਜਾ ਸੂਆ ਹੈ। ਉਹ ਪਾਸੇ ਵੇਖ ਕੇ ਚੋਣਿਆ ਸੀ। ਠੀਕ ਆ। ਇਹ ਕੱਟਾ ਯਾਨੀ ਕਿ ਪਹਿਲੇ ਸੂਏ ਦਾ ਇਸ ਵਾਰ ਇਹ ਵੀ ਕੱਟਾਈ ਆ। ਇਹ ਦੂਜੇ ਸੂਏ ਦੀ ਸੂਈ ਹੁਣ ਇਸ ਵਾਰ। ਠੀਕ ਆ। ਇਹ ਵੀ ABC ਵਾਲਾਂ ਦਾ ਹੀ ਆ। ਇਹ ਕਿਹੜੇ ਬੀਸੀ ਵਾਲਿਆਂ ਦੇ? ਮੀਸਮਾ ਦਾ ਆ ਗਿਆ। ਅਸੇ ਇਹ ਪਿਛਮਾ ਦਾ। ਹਾਂ ਇਹ ਸੀਸਮਾ। ਇਹ ਬੀਸੀ ਵਾਲਿਆਂ ਦੇ ਹੀ। ਠੀਕ ਆ ਤੇ ਹੁਣ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ? 10 ਦਿਨ ਹੋ ਗਏ। 10 ਦਿਨ ਹੋ ਗਏ। ਕਿੰਨਾ ਕ ਦੁੱਧ ਤਿਆਰ ਕਰ ਗਈ? ਦੁੱਧ 15 ਲੀਟਰ ਹੈਗਾ ਹੁਣ। 15 ਲੀਟਰ ਹੈਗਾ। ਠੀਕ ਆ ਤੇ ਇਸ ਵਾਰ ਤਾਂ ਫਿਰ ਵਧੂਗੀ ਕੀ ਮੀਠਾਗੀ? 30 ਤਾਂ ਮਿਆਦ ਪੂਰੀ ਏ ਭਾਈ। ਠੀਕ ਆ ਚੰਗੀ ਮੀਠਾ ਇਸ ਵਾਰ। ਉਹਨੂੰ ਬਾਕੀ ਪਹਿਲਾ ਸੂਆ ਸੀ ਪਿਛਲੀ ਵਾਰ। ਹੂੰ ਫਿਰ ਥੋੜਾ ਬਹੁਤਾ ਪਸ਼ੂ ਦਾ ਵੀ ਫਰਕ ਪੈ ਜਾਂਦਾ ਪਹਿਲਾਂ ਹੁਣ ਕੱਲਾ ਹੀ ਚੋਂਦੇ ਸੀ ਹੁਣ ਅਸੀਂ ਦੋਵੇਂ ਪਾਸੇ ਬਹਿ ਕੇ ਆਉਂਦੇ ਹਾਂ ਅਸੀਂ ਦੋਵੇਂ ਪਾਸੇ ਬਹਿ ਕੇ ਵੀ ਚੋ ਲੈਨੇ ਹਾਂ ਹਾਂ ਕੋਈ ਦਿੱਕਤ ਨਹੀਂ ਮਤਲਬ ਠੰਡ ਕੋਈ ਸੀਲ ਆ ਫਿਰ ਤਾਂ ਹਨਾ ਕੋਈ ਮੂਹਰੇ ਮੌਜ ਨਾਲ ਮੂੰਹ ਨਵਾ ਕੇ ਵੱਲ ਦੇਦਾ ਲਾਲੇਂ ਦੀ ਹਾਂ ਬਾਕੀ ਦੁੱਧ ਲੰਮਾ ਸਮਾਂ ਦੇਂਦੀ ਇਹ ਵੀ ਗਾਣਾ ਹਨਾ ਤੇ ਗਾਂ ਫਰਗਣ ਉਹ ਬੱਚਿਆਂ ਚ ਵੀ ਆਉਂਦੇ ਆ ਹਨਾ ਠੀਕ ਆ ਤੇ ਬਾਕੀ ਸਿੰਘਾਂ ਸੁੰਗਾਂ ਦੀ ਮੱਝ ਕੁੰਡੀ ਆ ਬਾਡੀ ਵੰਤਰ ਦੀ ਵੀ ਚੰਗੀ ਆਗੀ ਪੂਰੀ ਤੇ ਮੜ ਮਾੜੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਤੇ ਥੋੜੇ ਜੋਂ ਪਸ਼ੂ ਡਰਦੇ ਆਗੇ ਦੇਖ ਸਕਦੇ ਹੋ ਤੁਸੀਂ ਤੇ ਬਾਕੀ ਆਰਡਰ ਦੇਖ ਸਕਦੇ ਆ ਆਰਡਰ ਵੀ ਬਹੁਤ ਵਧੀਆ ਨਾੜਾ ਨੂੜਾ ਬਹੁਤ ਚੰਗੀਆਂ ਗੀਆਂ ਥਾਣਾ ਦਾ ਸਹਜ ਤੇ ਥਾਣਾ ਦੇ ਵਿੱਚ ਵਿੱਥੀ ਬਹੁਤ ਚੰਗੀ ਆ ਬਾਕੀ ਜਿਹੜੀ ਇਹ ਮਿਲਕ ਵੇਨ ਹੁੰਦੀ ਆ ਕਹਿੰਦੇ ਹੁੰਦੇ ਆ ਦੁੱਧ ਵਾਲੇ ਪਸ਼ੂਆਂ ਦੇ ਨਿਸ਼ਾਨਾ ਹਨ ਉਹ ਵੀ ਬਹੁਤ ਮੋਟੀ ਆਉਂਦੀ ਏ ਤੁਹਾਨੂੰ ਦਿਸਦੀ ਹੋਣੀ ਆ ਵੀਡੀਓ ਦੇ ਵਿੱਚ ਤੇ ਥਾਣਾ 'ਚ ਵਿੱਥੀ ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਪੱਠ ਬੁੜੇ ਦੀ ਵੀ ਚੰਗੀ ਆ ਤੇ ਦਰਦੀ ਆ ਨਹੀਂ ਤੁਹਾਨੂੰ ਸਮਾਰ ਕੇ ਤੋੜ ਕੇ ਦਿਖਾਉਂਦੇ ਦੇਖ ਸਕਦੇ ਹੋ ਹੁਣ ਪਾਸਾ ਲੈਂਦੀ ਆ ਤੇ ਸੈਂਗਸੰਗ ਵੀ ਦੇਖ ਸਕਦੇ ਆ ਇਹਨਾਂ ਪੂਰੀ ਮਤਲਬ ਕਿ ਸੋਹਣੀ ਹੈਗੀ ਤੇ ਬਾਕੀ ਦੁੱਧ ਲੈਣ ਵੀ ਆ ਤੇ ਪੂਰੀ ਯਾਨੀ ਕਿ ਚੰਗੀ ਹੈਗੀ ਤੇ ਬਾਕੀ ਇਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਨਾੜਾ ਨੂੜਾ ਬਹੁਤ ਵਧ ਗਿਆ ਹੈ ਤੇ ਬਾਡੀ ਬਾਂਤਰ ਦੀ ਵੀ ਪੂਰੀ ਚੰਗੀ ਹੈ ਕਮੀ ਇਹਦੇ ਵਿੱਚ ਵੀ ਹੈ ਨਹੀਂ ਕੋਈ ਤੇ ਫਿਰ ਉਹ ਜੀ ਇਹਨੇ ਬੱਚੇ ਪਾਉਣੇ ਬੈਕ ਸਾਈਡ ਤੋਂ ਦੁਬਾਰੇ ਦੇਖ ਸਾ ਤੁਹਾਨੂੰ ਆਰਡਰ ਦੀਂਦਾ ਹੋਣਾਗਾ ਤੇ 15 ਲੀਟਰ ਤਿਆਰ ਕਰ ਕੀ ਇਹ 10 ਦਿਨਾਂ ਦੀ ਤੇ ਚੰਗੀ ਉਮੀਦ ਹੈ ਇਹਦੇ ਤੋਂ ਤੇ ਬਾਕੀ ਹਜੀ ਮੈਲੇ ਮੂਲੇ ਤੇ ਚੱਲੀ ਹੈਗੀ ਤੇ ਉਸ ਤੋਂ ਬਾਅਦ ਖਰਾਕ ਦੇ ਨਾਲ ਇਨੇ ਵਧੀਆ ਦੁੱਧ ਕਰਨਾ ਮਹੀਨੇ ਤੋਂ ਉੱਪਰ ਜਾ ਕੇ ਤੇ ਇਸੇ ਦਾ ਹੀ ਇਹ ਬੱਚਾ ਹੈਗਾ ਇਹ ਪਹਿਲੇ ਸੂਏ ਦਾ ਇਹ ਪਹਿਲੇ ਸੂਏ ਦਾਗਾ ਤੇ ਇਸ ਵਾਰ ਵੀ ਕਟਾ ਹੀ ਆ ਇਹ ਦੂਜੇ ਸੂਏ ਦਾ ਤੇ ਬਾਈ ਇਹ ਜਿਵੇਂ ਹੁਣ ਇਹ ਦੂਜੇ ਸੂਏ ਹੁਣ ਸੂਈ ਆ ਤੇ ਇਹ ਫਿਰ ਮਤਲਬ ਕਿ ਮੈਂ ਹੀਟ ਹੂਟ ਨਹੀਂ ਕੱਢੀ ਜੇ ਨੇ ਹਾਂ ਬਸ ਨਹੀਂ ਵੀਰੇ ਹੀਟ ਤਾਂ ਸੀਗੀ ਬਲ ਵੀ ਗਈ ਸੀ ਇਹ ਦਿੱਕਤ ਤਾਂ ਇਹ ਗੱਲ ਦੀ ਆ ਗਈ ਸਾਨੂੰ ਵੀ ਇਹਦਾ ਬੱਚਾ ਨਾ ਅੰਦਰ ਠੀਕ ਆ ਮਦਰ ਖਰਾਬੀ ਹੋ ਗਈ। ਅੱਛਾ। ਉਹਦਾ ਕਰਕੇ ਫਿਰ ਉਹ ਟਾਈਮ ਮਰ ਗਿਆ ਜਿਹੜਾ ਉਹਦਾ ਕਰਕੇ ਗੈਪ ਪੈ ਗਿਆ ਇਹਨਾਂ ਦਾ ਬਸ। ਠੀਕ ਆ ਯਾਨੀ ਗੱਬਣ ਟਾਈਮ ਤੇ ਹੋ ਗਈ ਸੀਗੀ। ਤੇ ਅੰਦਰ ਯਾਨੀ ਕੋਈ ਕੋਈ ਪ੍ਰੋਬਲਮ ਪੈ ਗਈ ਉਹਦੇ ਨਾਲ ਹੋ ਗਿਆ। ਜਾਂ ਗਰਮੀ ਲਾ ਲੋ ਜਾਦੇ ਪੈ ਗਈ ਜਾਂ ਸਾਹ ਸੁਭਾਈ ਚ ਕਮੀ ਰਹਿ ਗਈ ਕਿਤੇ ਬਸ। ਠੀਕ ਆ ਵੀ ਉਹਦੇ ਨਾਲ ਹੋ ਗਿਆ। ਹਾਂ। ਠੀਕ ਆ। ਤੇ ਉਸ ਤੋਂ ਬਾਅਦ ਫਿਰ ਬਾਅਦ ਚ ਤੁਸੀਂ ਟ੍ਰੀਟਮੈਂਟ ਕਰਿਆ ਹੋ ਦੁਬਾਰੇ ਫੇਰ ਗੱਬਣ ਹੋਈ ਆ ਹਨਾ। ਕੋਈ ਦਿੱਕਤ ਨਹੀਂ ਬਾਕੀ ਰਹਿਣ ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਠੀਕ ਆ। ਉਹ ਵੀ ਹੁਣ ਤਾਂ ਸਹੀ ਆ ਫਿਰ ਹਨਾ। ਸਹੀ ਜਰੂਰ ਹੋਣਾ। ਠੀਕ ਆ। ਤੇ ਆਪਾਂ ਮੁੱਲ ਇਹਦਾ ਮੋਲ ਭਾਈ ਲੈਣ ਦੇ ਨਾਲ 60000 ਰੁਪਏ 60000 ਠੀਕ ਆ ਆ ਭਾਈ ਮਾੜਾ ਮੋਟਾ ਹੀ ਵਿੱਚ ਹੋਊ ਮਾਨਦਾਨ ਹਨਾ ਸ਼ਾਨਦਾਰ ਹੋ ਜਾਊਗਾ ਹੂੰ ਬਾਕੀ ਜੇ ਕੋਈ ਬੰਦਾ ਜ਼ਿਆਦਾ ਕਰਦਾ ਨਹੀਂ ਉਹ ਕਰ ਠੀਕ ਆ ਵੀ ਬਾਹਲਾ ਨਹੀਂ ਹੋਊਗਾ ਇਹ ਜੇ ਕਰਿਆ ਪਹਿਲਾਂ ਆਪ ਦਾ ਆ ਬਾਕੀ ਆਏ ਆ ਨਾ ਕੱਟਾ ਹੈਗਾ ਇੰਨੇ ਕ ਦਾ ਤਾਂ ਕਿਉਂਕਿ ਆਏ ਨਾ ਮਾਂ ਘਰੇ ਖੜੀ ਆ ਮਾਂ ਚੰਗੀ ਆ ਹਾਂ ਰਿਕਾਰਡ ਸਾਰਾ ਦਾਸੀ ਦਿੰਦਾ ਹਾਂ ਰਿਕਾਰਡ ਸਾਰਾ ਹੈਗਾ ਕੋਈ ਐ ਨਹੀਂ ਹੈਗਾ ਵੀ ਖਰੀਦਿਆ ਵਾ ਹਨਾ ਕੋਈ ਵਪਾਰ ਲੈਣ ਕੋਈ ਵਪਾਰ ਲੈਣ ਨਹੀਂ ਕਰਦੇ ਪਸ਼ੂ ਆਗੇ ਮਾਂ ਕੋਲੇ ਖੜੀ ਆ ਚੰਗੇ ਦੁੱਧ ਵਾਲੀ ਮਾਂ ਵੀ ਪਹਿਲੇ ਸੋਈ 14 ਲੀਟਰ ਬਹੁਤ ਹੁੰਦਾ ਹੈਗਾ ਤੇ ਬਾਕੀ ਲੈਨ ਵੀ ਚੰਗੀ ਆ ਖਲੀ ਲੈਨ ਦੇ ਵਿੱਚੋਂ ਇਹ ਮਾਂ ਤੇ ਬਾਕੀ ਹੁਣ ਇਹ ਆਪ ਵੀ ਕੱਟਾ ਇਹ ਹੁਣ ਸ਼ੇਰੂ ਬੁੱਲ ਸਾਰੇ ਜਾਣਦੇ ਆ ਸ਼ੇਰੂ ਬੁੱਲ ਨੂੰ ABC ਵਾਲਿਆਂ ਦੇ ਨੂੰ ਤੇ ਹੁਣ ਤਾਂ ਵੈਸੇ ਹੀ ਐਕਸਪਾਇਰ ਹੋ ਗਿਆ ਤੇ ਬਹੁਤ ਚੰਗਾ ਬੁੱਲ ਆ ਉਹ ਵੀ ਤੇ ਦੋਨੇ ਪੱਖਾਂ ਤੋਂ ਹੀ ਚੰਗਾ ਹੈਗਾ ਪੂਰਾ ਚੰਗੇ ਰਿਕਾਰਡ ਦਾ ਤੇ ਬਾਕੀ ਕੱਤਾ ਹੈ ਵੀ ਬਹੁਤ ਸੁਨੱਖਾਗਾ ਕੱਲਾ ਐ ਨਹੀਂ ਹੈਗਾਗਾ ਤੇ ਸਾਂਭਿਆ ਬੜਾ ਵੀ ਚੰਗਾਗਾ ਕੋਈ ਐ ਨਹੀਂ ਹੈਗਾ ਵੀ ਇਹ ਕੋਈ ਲੱਸਾਗਾ ਤੇ ਨਾ ਹੀ ਕਿਸੇ ਪੱਖ ਤੋਂ ਲੱਸਾ ਤੇ ਨਾ ਹੀ ਕੋਈ ਕੱਦਗਾਡ ਨਾ ਤੇ ਬੋਲ ਵੀ ਚੰਗੇ ਦਾ ਤੇ ਬਿਊਟੀ ਵੀ ਬਹੁਤ ਆ ਗਈ ਸਾਰਾ ਕੁਝ ਹੀ ਹੈ ਕੱਟੇ ਦੇ ਵਿੱਚ ਕਮੀ ਹੈ ਨਹੀਂ ਕੋਈ ਕੋਈ ਕਮੀ ਹੋਵੇ ਚਲੋ ਫਿਰ ਵੀ ਹੁੰਦਾਗਾ ਤੇ ਕਮੀ ਵੀ ਕੋਈ ਨਹੀਂ ਹੈਗੀ ਬਾਕੀ ਗਈ ਰੀ ਇਦਾਂ ਹੁੰਦਾ ਕੈਮਰੇ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਤੇ ਤੁਸੀਂ ਆ ਕੇ ਵੀ ਤਸੱਲੀ ਕਰ ਸਕਦੇ ਹੋ ਤੁਸੀਂ ਖਾਲੀ ਨਹੀਂ ਮੜੋਗੇ। ਉਹਨੂੰ ਇਦਾਂ ਨਹੀਂ ਲੱਗੂਗਾ ਵੀ ਕੋਈ ਕਮੀ ਆਗੀ ਤੇ ਪੂਰਾ ਵਧੀਆ ਕਟਾਗਾ। ਤੇ ਜਿਹਨੇ ਕਿਸੇ ਨੇ ਖਰੀਦਣਾਗਾ ਕਿਸੇ ਵੀ ਭਰਾ ਨੇ ਕੋਈ ਘਰੇ ਰੱਖਣਾਗਾ ਜਾਂ ਕ੍ਰੋਸਿੰਗ ਵਾਸਤੇ ਰੱਖਣਾ ਕਈ ਵਾਰੀ ਪਸ਼ੂ ਟੀਕੀਆਂ ਤੇ ਨਹੀਂ ਰਹਿੰਦੇ ਜਾਂ ਕਿਸ ਤਰ੍ਹਾਂ ਵੀ ਰੱਖਣਾਗਾ ਤੇ ਤੁਸੀਂ ਖਰੀਦ ਸਕਦੇ ਹੋ ਤੇ ਬਾਈ ਨਾਲ ਗੱਲਬਾਤ ਕਰਕੇ ਤੇ ਆਪਦੀ ਪੂਰੀ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਤੁਸੀਂ ਕਟੇ ਨੂੰ ਖਰੀਦ ਸਕਦੇ ਹੋ। ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ ਕਰੀ ਤੇ ਥੋੜਾ ਜਿਹਾ ਡਰਦਾਗਾ ਕੋਸ਼ਿਸ਼ ਕਰਦੇ ਆ ਤੋੜ ਕੇ ਦਿਖਾਉਣ ਦੀ ਜੇ ਤੁਰ ਪਿਆ ਤਾਂ ਮੈਂ ਦੂਰ ਹੋ ਜਾਣਾ ਉਪਰੇ ਬੰਦੇ ਦਾ ਹੋ ਜਾਂਦਾਗਾ ਇਹ ਤੋਂ ਤੁਸੀਂ ਦੇਖ ਸਕਦੇ ਹੋ ਪੱਠ ਬੁੜਾ ਬਾਕੀ ਟੈਸਟੀ ਗਾਲਾਂ ਦਾ ਵੀ ਬਹੁਤ ਸਾਫ ਆ ਕਿਸੇ ਵੱਖ ਤੋਂ ਕੋਈ ਕਮੀ ਹੈ ਹੀ ਨਹੀਂਗੀ ਬਹੁਤ ਯਾਨੀ ਕਿ ਜਿਆਦਾ ਚੰਗਾ ਹੈਗਾ ਥੋੜਾ ਡਰਦਾਗਾ ਉਹੀ ਗੱਲ ਹੈ ਨਾ ਤੇ ਤੁਸੀਂ ਇਦਾਂ ਹੀ ਜਜਮੈਂਟ ਕਰ ਸਕਦੇ ਹੋ ਤੇ ਬਹੁਤ ਵਧੀਆ ਬਹੁਤ ਸੋਹਣਾ ਕੱਟਾ ਹੈਗਾ ਬਿਊਟੀ ਵਾਲਾ ਹੈਗਾ ਤੇ ਦੁੱਧ ਲੈਂਨ ਵੀ ਚੰਗੀ ਆ ਗਈ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ